ਨੌਸ਼ਹਿਰਾ ਹਸਪੀਟਲ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਨੌਸ਼ਹਿਰਾ ਹਸਪੀਟਲ ਮੁਰਦਾਬਾਦ, ਨੌਸ਼ਹਿਰਾ ਹਸਪੀਟਲ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਨੌਸ਼ਹਿਰਾ ਹਸਪੀਟਲ ਮੁਰਦਾਬਾਦ, ਨੌਸ਼ਹਿਰਾ ਹਸਪੀਟਲ ਮੁਰਦਾਬਾਦ, ਨੌਸ਼ਹਿਰਾ ਹਸਪੀਟਲ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ।
ਤੇ ਕਿਉਂ ਮੇਰੀ ਛੇ ਵਜੇ ਦੀ ਮੇਰੀ ਬੇਟੀ ਵਾੜੀ, ਸਾਢੇ ਦਸ ਦਸ ਵਜੇ ਮੇਰੀ ਬੇਟੀ ਖੜੀ, ਉਹ ਵੀ ਮੁੱਕ ਗਈ।
ਤੁਸੀਂ-
ਤੇ ਮੈਨੂੰ ਮੈਡਮ ਦੱਸੋ ਮੈਂ ਕੀ ਕਰਾਂ? ਇੱਕ ਮੇਰੀ ਬੇਟੀ ਆਹ ਮੇਰਾ ਤੋਤਾ ਮੁੱਕ ਗਿਆ।
ਚਾਰ ਘੰਟੇ ਅੰਦਰ ਰੱਖ ਛੱਡਿਆ।
ਦਵਾਈਆਂ ਲੈਣੀਆਂ ਵਾ ਨਾ, ਮੁਰਦਾ ਮਰਦਾ ਤੋਂ ਮੰਗਾ ਲਿਆ ਕਰ।
ਤੁਸੀਂ ਮੈਡਮ ਦੱਸੋ, ਜੇ ਇਹਨਾਂ ਨੇ ਨਹੀਂ ਇਹਨਾਂ ਦੇ ਦਿਮਾਗ 'ਚ ਗੱਲ ਪੈਂਦੀ, ਇਹ ਮੇਰੀ ਬੇਟੀ ਗਾੜੀ ਲਾਉਂਦੇ ਹੈ। ਜੇ ਦੂਜੀ ਮੈਡਮ ਆਈ, ਉਹਨੇ ਮੈਨੂੰ ਕਿਹਾ ਤੇ ਮੈਂ ਲਿਖੀ ਆਪਣੀ ਬੇਟੀ
ਉਹ ਦੂਜੀ ਮੈਡਮ ਨੇ ਸਾਨੂੰ ਸ਼ੈਂਤ ਮਾਰੀ ਆ ਤੇ ਮਤਲਬ ਲੈ ਜਾਓ, ਛੇ ਗ੍ਰਾਮ ਕੁੜੀ 'ਚ ਰਹਿ ਗਿਆ ਖੂਨ ਸਾਰਾ, ਛੇ ਗ੍ਰਾਮ।
ਇਹਨੂੰ ਲੈ
ਉੱਥੇ ਚੈੱਕ ਕਰਾਇਆ, ਛੇ ਗ੍ਰਾਮ ਰਹਿ ਗਿਆ।
ਤੁਸੀਂ ਰਾਤ ਤੁਸੀਂ ਰਾਤ ਆਏ ਸੀਗੇ?
ਹਾਂਜੀ।
ਰਾਤ ਆਏ ਸੀ, ਕਿੰਨੇ ਕੁ ਵਜੇ?
ਸਾਢੇ ਛੇ ਵਜੇ।
ਸਾਢੇ ਸੱਤ ਵਜੇ, ਸੱਤ ਵਜੇ।
ਤੇ ਸੱਤ ਵਜੇ।
ਉਦੋਂ ਤੁਹਾਨੂੰ ਰੈਫਰ ਕਰਨ ਕਿਹਾ ਸੀਗਾ?
ਕਿਹਾ ਹੀ, ਫੇਰ ਇਹਨਾਂ ਨੇ ਦਾਖਲ ਕਰ ਲਈ।
ਨਹੀਂ, ਤੁਹਾਨੂੰ ਕਿਹਾ ਸੀਗਾ ਨਾ ਕਿ ਇਹਨਾਂ ਨੂੰ ਲੈ ਜਾਓ?
ਨਹੀਂ, ਉਹ ਇਸ ਤਰੀਕੇ ਨਾਲ ਮੈਂ ਜੀ ਕਿਹਾ ਸੀ ਵੀ ਹੋ ਸਕਦਾ ਤੁਹਾਨੂੰ ਅਸੀਂ ਰੈਫਰ ਕਰ ਦਈਏ ਜਾਂ ਨਾ, ਇਹ ਦੋ ਚੀ
ਕਿਹੜਾ ਤੁਹਾਡਾ ਪਿੰਡ ਕਿਹੜਾ ਵਾ?
ਪਿੰਡ ਕਲੇਰ ਆਪਣਾ, ਤਰਨਤਾਰਨ ਦੇ ਲਾਗੇ।
ਇੱਥੇ ਹਸਪਤਾਲ ਨੌਸ਼ਹਿਰੇ ਪਹੁੰਚੇ ਹੋ, ਕੀ ਸਾਰੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਕੱਲ ਸੱਤ ਵਜੇ ਦੇ ਰਾਤ ਦੇ ਆਏ ਸੀ, ਪਰਸੋਂ ਸੱਤ ਵਜੇ ਦੇ।
ਹੂੰ ਹੂੰ
ਤੇ ਇਹਨਾਂ ਨੇ ਨਾ ਸਾਰੀ ਰਾਤ ਦਰਦਾਂ ਹੁੰਦੀਆਂ ਰਹੀਆਂ। ਮੈਂ ਮੈਡਮ ਨੂੰ ਆਵਾਜ਼ ਵੀ ਦਿੱਤੀ ਸੀ, ਮੈਂ ਦੇਖ ਲਓ ਇੱਕ ਵਾਰੀ। ਉਹ ਆਂਦੇ ਨਹੀਂ, ਅਸੀਂ ਨਹੀਂ ਦੇਖ ਸਕਦੇ, ਸਵੇਰੇ ਨਾ ਛੇ ਵਜੇ ਦੇਖਾਂਗੇ। ਤੇ ਅਸੀਂ ਯਕੀਨ ਕਰ ਲਿਆ, ਮੈਂ ਕਿਹਾ ਚਲੋ ਛੇ ਵਜੇ ਦੇਖ ਲਿਓ, ਦਰਦਾਂ ਹੋ ਰਹੀਆਂ, ਮੈਂ ਸ਼ਾਇਦ ਹੋ ਜੇ।
ਹੂੰ ਅੱਛਾ।
ਇਹਨਾਂ ਨੇ ਤੜਕੇ ਛੇ ਵਜੇ ਅੰਦਰ ਖੜਿਆ ਏ ਤੇ ਸਾਢੇ ਦਸ ਵਜੇ ਇਹਨਾਂ ਨੇ ਜਵਾਬ ਦੇ ਦਿੱਤਾ, ਇਹਦੇ ਮਤਲਬ ਲੈ ਜਾਓ। ਤੇ ਜਦੋਂ ਬੱਚੇ ਦੀ ਡੈਥ ਹੋ ਗਈ ਹੈ। ਤੇ ਬੱਚੇ ਹਾਂਜੀ, ਟਾਈਮ ਪੂਰਾ ਜੀ।
ਟਾਈਮ ਪੂਰਾ ਸੀ ਬੱਚੇ ਦਾ? ਪਹਿਲਾ ਬੱਚਾ ਹੈ?
ਹਾਂਜੀ, ਪਹਿਲਾ। ਜਦੋਂ ਬੱਚੇ ਦੀ ਡੈਥ ਹੋ ਗਈ ਆ, ਇਹਨਾਂ ਨੇ ਧੜਕਣ ਚੈੱਕ ਕੀਤੀ ਆ, ਉਦੋਂ ਇਹ ਆਂਦੇ ਫਟਾਫਟ ਬੱਚਾ ਲੈ ਜਾਓ।
ਨਹੀਂ, ਬੱਚਾ ਨਾਰਮਲ ਹੋਇਆ ਸੀ ਕਿ ਜਾਂ?
ਨਹੀਂ ਨਹੀਂ, ਇਹ ਆਂਦੇ ਸੀ ਨਾਰਮਲ ਹੋ ਜਾਊਗਾ, ਮਤਲਬ ਬੱਚਾ ਨਾਰਮਲ ਨਹੀਂ ਹੋਣਾ ਸੀ।
ਹੂੰ
ਤੇ ਤੁਹਾਨੂੰ ਕਿੱਥੇ ਰੈਫਰ ਕੀਤਾ ਇਹਨਾਂ ਨੇ?
ਹੁਣ ਸੰਧੂ ਵਾਲੇ ਅਸੀਂ ਆਪ ਹੀ ਹੋਏ ਆ, ਇਹਨਾਂ ਨੇ ਨਹੀਂ ਕੀਤਾ।
ਹੂੰ ਤੇ ਉੱਥੇ ਜਾ ਕੇ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਆਂਦਾ ਸੀ ਜਿਹੜੇ ਜਿਹੜੇ ਬੱਚਾ ਨਾਰਮਲ ਨਹੀਂ ਹੋਣਾ ਸੀ, ਇਹ ਆਪਰੇਸ਼ਨ ਨਾਲ ਹੀ ਹੋਣਾ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ ਬੱਚੇ ਦੀ ਡੈਥ ਹੋਈ ਹੈ?
ਬੱਚੇ ਦੀ ਡੈਥ ਹੋਣ ਵਾਲੇ ਬੱਚਾ ਮਰਿਆ ਹੀ ਕੱਢਿਆ ਸਰ ਅੰਦਰ।
ਇਹਨਾਂ ਦੱਸਿਆ ਨਹੀਂ ਤੁਹਾਨੂੰ ਕਿ ਬੱਚੇ ਦੀ ਡੈਥ ਹੋ ਚੁੱਕੀ?
ਨਹੀਂ ਸਰ, ਇਹਨਾਂ ਨੇ ਨਹੀਂ ਦੱਸਿਆ। ਜਦੋਂ ਅਸੀਂ ਉੱਥੇ ਪਹੁੰਚੇ, ਉਹਨੇ ਡਾਕਟਰ ਸਾਹਿਬ ਨੇ ਧੜਕਣ ਚੈੱਕ ਕੀਤੀ ਆ, ਬੱਚਾ ਮੁੱਕ ਚੁੱਕਾ ਸੀ। ਉਹ ਆਂਦੇ ਅਸੀਂ ਬੱਚਾ ਨਹੀਂ ਬਚਾ ਸਕਦੇ।
ਕੀ ਨਾਂ ਸੀ ਡਾਕਟਰ ਸਾਹਿਬ ਦਾ ਜਿਨ੍ਹਾਂ ਨਾਲ ਤੁਹਾਡੀ ਗੱਲ ਚੱਲ ਰਹੀ ਇੱਥੇ?
ਡਾਕਟਰ ਸਾਹਿਬ ਦਾ ਨਾਮ
ਇੱਥੇ ਸਰਕਾਰੀ ਹਸਪਤਾਲ ਡਾਕਟਰ ਕਿਹੜਾ ਸੀ?
ਬਲਜੀਤ ਕੌਰ।
ਡਾਕਟਰ ਬਲਜੀਤ।
ਹਾਂਜੀ, ਤੇ ਨਾਲੇ ਡਾਕਟਰ ਬਲਜੀਤ ਕੌਰ ਨੇ ਛੇ ਜਾਣੀਆਂ ਸੀ, ਉਹਨਾਂ ਨੇ ਮੇਰੀ ਜਨਾਨੀ ਨੂੰ ਇਦਾਂ ਕੀਤਾ ਜਿੱਦਾਂ ਆਪਾਂ ਕੁੱਤੇ ਨੂੰ ਨਹੀਂ ਹਲਕੇ ਕੁੱਤੇ ਨੂੰ ਪੈ ਜਾਂਦੇ, ਇਦਾਂ ਦਾ ਵਿਚਾਰ ਕੀਤਾ ਮੇਰੀ ਜਨਾਨੀ ਨਾਲ। ਸਾਰੀਆਂ ਜਾਣੀਆਂ ਉੱਤੇ ਚੜੀਆਂ, ਇੱਕ ਜ- ਜਿਹੜੀ ਕੰਮ ਇੱਥੇ ਕੰਮ ਕਰਦੀ ਐਂਟੀ ਆ ਕੋਈ, ਉਹ ਬੱਚਾ ਖਿੱਚ ਰਹੀ ਆ ਤੇ ਨਰਸ ਇਦਾਂ ਸਾਈਡ ਤੇ ਖੜੀ ਆ।
ਹਾਂ। ਕਹਿ ਸਕਦੇ ਕਲਾਸ ਪੂਰੀ ਹੋ।
ਹਾਂ, ਉਹ ਸਾਈਡ ਤੇ ਖੜੀ ਆ ਨਰਸ ਤੇ ਬੱਚਾ ਉਹ ਖਿੱਚ ਰਹੀ ਆ।
ਕੀ ਉਹ ਤਾਂ ਲੱਗੀ ਉਹ ਇਹਦਾ ਵੀ ਲਾਪਰਵਾਹੀ ਦਾ ਕਰਕੇ ਬੱਚੇ?
ਲਾਪਰਵਾਹੀ ਦੇ ਕਰਕੇ ਆ ਸਰ। ਸਰ ਸਾਨੂੰ ਉਦੋਂ ਹੀ ਦੱਸ ਦਿੰਦੇ, ਜੇ ਨਹੀਂ ਉਹਨਾਂ ਦਾ ਮਤਲਬ ਆਪਰੇਸ਼ਨ ਹੋਣਾ ਸੀ ਤਾਂ ਸਾਨੂੰ ਉਦੋਂ ਜਵਾਬ ਦਿੰਦੇ, ਅਸੀਂ ਚੱਲ ਜਾਂਦੇ। ਪਰ ਆਹ ਵੇਖੋ ਨਾ ਬੱਚੇ ਦਾ ਹਾਲ ਕੀ ਕੀਤਾ ਇਹਨਾਂ ਨੇ।
ਪਹਿਲਾ ਬੱਚਾ ਸੀ ਤੁਹਾਡਾ?
ਹਾਂਜੀ, ਪਹਿਲਾ ਸਰ ਬੱਚਾ।
ਹੁਣ ਤੁਸੀਂ ਕੀ ਮੰਗ ਕਰਦੇ ਕਿ
ਮੰਗ ਇਹੀ ਆ, ਇਨਸਾਫ ਚਾਹੀਦਾ ਬਸ, ਖਰਚਾ ਜਿੰਨਾ ਲੱਗਾ ਭਰਨ।
ਕਾਰਵਾਈ ਚਾਹੀਦੀ?
ਕਾਰਵਾਈ ਪੂਰੀ ਸਰ। ਆ ਬੱਚੇ ਦਾ ਹਾਲ ਵੇਖ ਲਓ, ਉਹਦੀ ਉੱਥੇ ਜਾ ਕੇ ਮਾਂ ਦਾ ਹਾਲ ਵੇਖ ਲਓ, ਕਾਰਵਾਈ ਪੂਰੀ ਚਾਹੀਦੀ ਹੈ।
ਆਓ, ਕੀ ਸਾਰਾ ਮਾਮਲਾ, ਕੀ ਮੰਗ ਕਰਦੇ ਨੇ?
ਮੇਰਾ ਨਾਮ ਜੀ ਨਿਰਮਲ ਸਿੰਘ ਡੁਗਰੀ, ਬਾਲਮੀਕ ਸੰਸਥਾ ਗੁਰੂ ਗਿਆਨਨਾਥ ਧਰਮ ਸਮਾਜ ਬਾਲਮੀਕ ਸੰਸਥਾ ਦਾ ਮੈਂ ਜ਼ਿਲ੍ਹਾ ਚੇਅਰਮੈਨ ਹਾਂ ਜੀ। ਮੈਂ ਮੰਗ ਇਹ ਕਰਦਾ ਵਾਂ ਕਿ ਸਭ ਤੋਂ ਪਹਿਲਾਂ ਤੇ ਇਹ ਹਸਪੀਟਲ ਜਿਹੜਾ ਵਾ, ਐਡਾ ਨਲਾਇਕੀ ਇੱਥੇ ਵਰਤੀ ਜਾਂਦੀ ਆ।
ਹੂੰ
ਜੇ ਕੋਈ ਮਰੀਜ਼ ਇੱਥੇ ਆਉਂਦਾ ਵਾ ਤੇ ਕਹਿ ਦਿੰਦੇ ਇਹ ਡਾਕਟਰ ਹੀ ਨਹੀਂ ਆ।
ਹੂੰ
ਤਰਨਤਾਰਨ ਚੱਲ ਜਾਓ ਤੇ ਉਹ ਕਹਿੰਦੇ ਤੁਹਾਡੇ ਲਾਗੇ ਨੌਸ਼ਹਿਰਾ ਪੰਨੂਆਂ ਹਸਪੀਟਲ, ਤੁਸੀਂ ਉੱਥੇ ਕਿਉਂ ਨਹੀਂ ਗਏ, ਇੰਨੀ ਦੂਰ ਕਿਉਂ ਆਏ? ਇੱਥੇ ਆਈਦਾ ਤੇ ਇਹ ਕਹਿੰਦੇ ਤੇ ਸਾਡੇ ਕੋਲ ਤਾਂ ਟੀਵੀ ਵਾਲਾ ਡਾਕਟਰ ਹੀ ਨਹੀਂ ਹੈਗਾ, ਸਾਡੇ ਕੋਲ ਫਲਾਨਾ ਨਹੀਂ ਡਾਕਟਰ ਹੈਗਾ, ਢਿਮਕੜਾ ਨਹੀਂ ਹੈਗਾ। ਜ਼ਿਆਦਾ ਮੇਨ ਮਕਸਦ ਇਸ ਗੱਲ ਦਾ ਇਹ ਹੋਈ ਆ ਕਿ ਜਿਹੜੇ ਸੀਨੀਅਰ ਡਾਕਟਰ ਹੈ ਨਾ ਜੀ, ਉਹ ਗੰਦਗੀ 'ਚ ਹੱਥ ਮਾਰਨਾ ਹੀ ਨਹੀਂ ਚਾਹੁੰਦੇ। ਸਭ ਤੋਂ ਪਹਿਲਾਂ ਇਹੀ ਚੀਜ਼ ਚਾਹੁੰਦੇ ਆ ਕਿ ਬ- ਮਰੀਜ਼ ਆਉਂਦਾ ਵਾ, ਡਿਲੀਵਰੀ ਕੇਸ ਆਉਂਦਾ ਵਾ ਤੇ ਉਹਨੂੰ ਆਉਂਦਾ ਹੀ ਪਾੜ ਦਿਓ।
ਹੂੰ
ਚਲੋ ਜੇ ਇਹਨਾਂ ਨੂੰ ਇਹ ਪਤਾ ਲੱਗਦਾ ਸੀਗਾ ਕਿ ਉਹ ਬੱਚਾ ਜਿਹੜਾ ਵਾ ਨਾਰਮਲ ਨਹੀਂ ਹੋ ਸਕਦਾ ਤੇ ਆਪਰੇਸ਼ਨ ਕਰ ਦਿੰਦੇ, ਕੋਈ ਗੱਲ ਨਹੀਂ ਆ, ਬਹੁਤ ਕੁੜੀਆਂ ਦੇ ਆਪਰੇਸ਼ਨ ਹੋ ਰਹੇ ਆ। ਪਰ ਇਹਨਾਂ ਨੇ ਉਹਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਉਹਨਾਂ ਦਾ ਪਹਿਲਾ ਬੱਚਾ ਸੀ ਜੀ, ਤੇ ਇਹਨਾਂ ਨੇ ਜਿਹੜੀਆਂ ਨਾਲ ਇਹਨਾਂ ਦਾ ਸਟਾਫ ਆ, ਹਰਪਲ ਆ ਜਿਹੜੇ, ਉਹਨਾਂ ਦੇ ਕੋਲੋਂ ਇਹ ਕੇਸ ਕਰਵਾਉਂਦੇ ਨੇ, ਆਪ ਲਾਗੇ ਖਲੋਤੀਆਂ ਰਹੀਆਂ ਏ, ਤੇ ਉਹਨਾਂ ਨੇ ਖਿੱਚ ਖਿੱਚ ਕੇ ਕਦੀ ਅੱਖ ਚ ਉਂਗਲ ਵੱਜੀ, ਕੋਈ ਨੱਕ ਦੇ ਵੱਜ ਗਈ। ਬੱਚਾ ਤੁਹਾਨੂੰ ਪਤਾ ਛੋਟਾ ਜਿਹਾ ਬੱਚਾ ਨਾਰਮਲ ਤੇ ਹੁੰਦਾ ਹੀ ਆ, ਤੇ ਇਹਨਾਂ ਨੇ ਉਹ ਬੱਚੇ ਦੀ ਮੌਤ ਕਰ ਦਿੱਤੀ ਗਈ ਆ। ਜਦੋਂ ਬੱਚੇ ਦੀ ਡੈਥ ਹੋ ਗਈ ਤਾਂ ਫਿਰ ਇਹਨਾਂ ਨੇ ਉਹਨਾਂ ਨੂੰ ਇੱਥੋਂ ਅਹ, ਹੋਰ ਦੂਸਰੇ ਹਸਪੀਟਲ ਭੇਜਤਾ।
ਹੁਣ ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਤੇ ਇਹ ਮੰਗ ਕਰਦੇ ਹਾਂ ਕਿ ਬੱਚਾ ਇਹਨਾਂ ਦੇ ਭਾਦਾ ਤੇ ਵੇਖੋ ਜੀ, ਅਹ ਬਹੁਤ ਜ਼ਿਆਦਾ ਇਹਨਾਂ ਨਾਲ ਧੱਕਾ ਹੋਇਆ ਵਾ, ਇਹਨਾਂ ਦੇ ਭਾਰਾ ਤੇ ਪਹਾੜ ਟੁੱਟਾ ਪਿਆ ਇਸ ਟਾਈਮ।
ਕਾਰਵਾਈ
ਤੇ ਕਾਰਵਾਈ ਇਹਨਾਂ ਤੇ ਅਸੀਂ ਜੇ ਇਹਨਾਂ ਨੇ ਉਹਨਾਂ ਦਾ ਹੱਕ ਪੂਰਾ ਨਾ ਕੀਤਾ, ਮੈਂ ਨਿਰਮਲ ਸਿੰਘ ਜ਼ਿਲ੍ਹਾ ਚੇਅਰ ਹੋਣ ਦੇ ਨਾਤੇ ਇਹਨਾਂ ਤੇ ਕਾਰਵਾਈ ਕਰਾ ਕੇ ਛੱਡੂੰਗਾ।
ਜਸਵੀਰ ਸਿੰਘ, ਪਿੰਡ ਦੁੱਗਰੀ ਦਾ ਸਰਪੰਚ। ਇਹਨਾਂ ਨੇ ਨਲਾਇਕੀ ਇੰਨੀ ਵਰਤੀ ਆ ਨਰਸਾਂ ਨੇ, ਇਹ ਆਪ ਹੱਥ ਨਹੀਂ ਲਾਉਂਦੀਆਂ, ਇਹਦੇ ਘਰ ਵਾਲਿਆਂ ਦੇ ਹਿਸਾਬ ਨਾਲ ਇਹਨਾਂ ਨੇ ਕਤਲ ਕੀਤਾ ਜੀ। ਇਹਨਾਂ ਦੇ ਪਰਚਾ ਹੋਣਾ ਚਾਹੀਦਾ ਵਾ ਤੇ ਮੈਡਮ ਨੂੰ, ਉਹ ਜਿਹੜੇ ਡਾਕਟਰ ਬਲਜੀਤ ਕੌਰ ਆ, ਉਹਨੂੰ ਡਿਸਮਿਸ ਕਰਨਾ ਚਾਹੀਦਾ। ਸਾਡੀ ਤੇ ਇਹੀ ਮੰਗ ਹੈ ਜੀ।
ਇਹ ਡਾਕਟਰ ਆ ਕਿ ਨਰਸ ਆ?
ਉਹ ਨਰਸ ਆ, ਨਰਸ ਆ ਬਲਜੀਤ ਕੌਰ, ਉਹਨੂੰ ਡਿਸਮਿਸ ਕਰਨਾ ਚਾਹੀਦਾ ਕਿ ਅੱਗੇ ਤੋਂ ਗਾਂਹ ਇਹੋ ਜਿਹੀ ਨਲਾਇਕੀ ਨਾ ਵਰਤਣ।
ਹੂੰ
ਅਭੀ ਬੋਲੋ।
ਰੈਫਰਡ ਸੀਗਾ।
ਅੱਛਾ ਜੀ।
ਪੇਸ਼ੈਂਟ ਨੂੰ ਤਰਨਤਾਰਨ ਹਸਪੀਟਲ ਰੈਫਰ ਕੀਤਾ ਗਿਆ, ਉਹ ਤਰਨਤਾਰਨ ਨਹੀਂ ਗਏ।
ਕਿੰਨੇ ਵਜੇ ਰੈਫਰ ਕੀਤਾ ਜੀ?
ਅਰਾਊਂਡ ਦਸ ਵਜੇ ਕੱਲ੍ਹ ਸਵੇਰੇ।
ਹਾਂਜੀ, ਦਸ ਵਜੇ।
ਕੱਲ੍ਹ ਸਵੇਰੇ।
ਹਾਂ, ਉਹਨਾਂ ਨੇ ਜਾ ਕੇ ਸਿਜ਼ੇਰੀਅਨ ਕਰਵਾਇਆ, ਪੱਟੀ ਕਿਤੇ ਉਹਨਾਂ ਨੇ ਸਿਜ਼ੇਰੀਅਨ ਕਰਵਾਇਆ ਜਾ ਕੇ। ਜਦੋਂ ਇੱਥੋਂ ਪੇਸ਼ੈਂਟ ਰੈਫਰ ਕੀਤਾ ਗਿਆ, ਉਦੋਂ ਉਹਦੀ ਐਫਐਚਐਸ ਵੀ ਠੀਕ ਸੀਗੀ, ਸਟੇਬਲ ਕੰਡੀਸ਼ਨ 'ਚ ਪੇਸ਼ੈਂਟ ਰੈਫਰ ਕੀਤਾ ਗਿਆ। ਉੱਥੇ ਜਾ ਕੇ ਉਹਨਾਂ ਨੇ ਸਿਜ਼ੇਰੀਅਨ ਕੀਤਾ, ਸਟਿਲ ਬਰਥ ਹੋਇਆ। ਸੌ ਮੈਡੀਕਲ ਕੰਪਲਿਕੇਸ਼ਨਸ ਹੋ ਸਕਦੀਆਂ ਹੈਗੀਆਂ, ਕੁਝ ਵੀ ਹੋ ਸਕਦਾ ਹੈਗਾ, ਤੇ ਇਹਦੇ ਵਿੱਚ ਤੇ ਕੋਈ ਕਿਤੇ ਮੈਡੀਕਲ ਨੈਗਲੀਜੈਂਸ ਦਾ ਕੋਈ ਉਹ ਨਹੀਂ ਹੈਗਾ ਅਹ ਵੀ ਕੋਈ ਉਹਨਾਂ ਨੂੰ ਦੇਖਿਆ ਨਹੀਂ ਹੈ।
ਹੂੰ। ਪਰਿਵਾਰ ਦਾ ਇਹ ਕਹਿਣਾ ਵਾ ਵੀ ਜਦੋਂ ਬੱਚਾ ਇੱਥੋਂ ਹੀ ਲੈ ਗਿਆ, ਦੋਵੇਂ ਜੀ ਜੱਚਾ ਤੇ ਬੱਚਾ ਲੈ ਗਿਆ ਤੇ ਜੱਚੇ ਦੇ ਜਿਹੜਾ ਬੱਚਾ ਸੀ ਉਹਦੀ ਇੱਥੇ ਡੈਥ ਹੋ ਚੁੱਕੀ ਸੀ, ਬੱਚਾ ਅੱਧਾ ਬਾਹਰ ਸੀ, ਅੱਧਾ ਅੰਦਰ ਸੀ।
ਨਹੀਂ।
ਨਾ।
ਨਹੀਂ।
ਐਡਮਿਟ ਕਿੰਨੇ ਵਜੇ ਹੋਇਆ ਪੇਸ਼ੈਂਟ?
ਪਿਛਲੀ ਰਾਤ।
ਪਿਛਲੀ ਰਾਤ। ਜੇਕਰ ਪਤਾ ਸੀਗਾ ਕਿ ਇਹ ਟ੍ਰੀਟਮੈਂਟ ਨਹੀਂ ਇੱਥੋਂ ਹੋ ਸਕਦੀ, ਬੱਚਾ ਨਹੀਂ ਇੱਥੇ ਜਨਮ ਲੈ ਸਕਦਾ,
ਆਪਾਂ ਨੂੰ
ਇਦਾਂ ਨਹੀਂ ਹੁੰਦਾ ਉਹਨਾਂ ਨੂੰ।
ਔਨ the spot ਕਿਉਂ ਨਹੀਂ?
ਨਹੀਂ, ਇਸ- ਇਹ ਤਾਂ ਹੈ ਨਹੀਂ, ਹੁਣ ਕੋਈ ਬੱਚਾ ਆਉਂਦਾ ਹੈ, ਕੋਈ ਵੀ ਕੇਸ ਆਉਂਦਾ, ਇਮੀਡੀਏਟਲੀ ਤਾਂ ਡਿਲੀਵਰੀ ਨਹੀਂ ਹੁੰਦੀ ਨਾ।
ਨਹੀਂ, ਲੇਕਿਨ ਬਲਜੀਤ ਕੌਰ ਜੀ ਕਹਿ ਰਹੇ ਆ ਬਲਜੀਤ ਕੌਰ ਜੀ ਕਹਿ ਰਹੇ ਆ ਕਿ ਸਾਨੂੰ ਪਹਿਲਾਂ ਪਤਾ ਸੀਗਾ ਕਿ ਉਹ ਡਿਲੀਵਰੀ ਨਹੀਂ ਹੋ ਸਕਦੀ।
ਉਹਦਾ ਸ਼ਾਰਟ ਸਟੇਚਰ ਸੀਗਾ, ਜੋ ਮੈਂ ਤੇ ਉਸ ਟਾਈਮ ਤੇ ਇਹੀ ਸਟਾਫ ਨਰਸ ਸੀਗੇ, ਠੀਕ ਹੈ ਨਾ? ਇਹਨਾਂ ਨੇ ਜੋ ਦੇਖਿਆ, ਉਹਦੀ ਹਾਈਟ ਛੋਟੀ ਸੀਗੀ ਤੇ ਸ਼ੀ ਐਡਵਾਈਸਡ ਕਿ ਇਹਨਾਂ ਨੂੰ ਰੈਫਰ ਕੀਤਾ, ਰੈਫਰ ਵੀ ਇਹ ਚਲੇ ਜਾਣ ਇੱਥੋਂ, ਹਨਾ, ਰੈਫਰ ਕੀਤਾ।
Height ਛੋਟੀ ਸੀ, ਹਾਂਜੀ।
ਵੈਸੇ ਇੱਥੇ ਤਾਂ ਡਿਲੀਵਰੀ ਕਰਦੇ ਇੱਥੇ?
Normal normal delivery.
Normal delivery ਇੱਥੇ ਕਰਦੇ ਹੋ।
ਹਾਂਜੀ।
ਇਹ ਫਸਟ ਬੇਬੀ ਉਹਨਾਂ ਦਾ?
ਇਹਦੇ ਬਾਰੇ ਹੁਣ ਹਾਂ।
ਫਸਟ ਬੇਬੀ।
ਫਸਟ ਬੇਬੀ ਨਾ?
ਹਾਂ।
ਹੁਣ ਕਿਹਦੀ ਲਾ ਉਹ ਪਰਿਵਾਰ ਵਾਲੇ ਕਹਿੰਦੇ ਵੀ ਤੁਹਾਡੀ ਲਾਪਰਵਾਹੀ ਹੈ।
ਇਹਦੇ ਵਿੱਚ ਸਟਾਫ ਦੀ ਕੋਈ ਲਾਪਰਵਾਹੀ ਨਹੀਂ ਹੈ।
ਚਲੋ ਠੀਕ।
ਠੀਕ ਹੈ।